ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਗਿੱਦੜਬਾਹਾ ਵਿਧਾਨ ਸਭਾ ਹਲਕਾ ਜਿਮਨੀ ਚੋਣ ਦਾ ਮਾਹੌਲ ਜਿਵੇਂ ਅਕਸਰ ਹੀ ਤੁਸੀਂ ਸਾਡੀਆਂ ਵੀਡੀਓ ਜ਼ਰੀਏ ਦੇਖਦੇ ਹੋ, ਤੇ ਅੱਜ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਸੁਖਨਾ ਅਬਲੂ ਵਿਖੇ ਪਹੁੰਚੇ ਆ। ਵੱਡੀ ਗਿਣਤੀ ਦੇ ਵਿੱਚ ਵੀਰ ਸਾਡੇ ਨਾਲ ਇੱਥੇ ਮੌਜੂਦ ਆ ਤੇ ਗੱਲਬਾਤ ਕਰਾਂਗੇ, ਹਲਕੇ ਦਾ ਹਾਲ ਜਾਣਾਂਗੇ, ਹਲਕੇ ਦੀ ਹਵਾ ਜਾਣਾਂਗੇ। ਤੇ ਬਾਈ ਗੱਲਬਾਤ ਲਈ ਸਾਡੇ ਨਾਲ ਮੌਜੂਦ ਆ। ਪਹਿਲਾਂ ਇੱਕ ਇੱਕ ਕਰਕੇ ਆਪਾਂ ਬਾਈਆਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਸਾਡੇ ਨਗਰ ਵਿੱਚ ਆਇਆਂ ਨੂੰ ਜੀ ਆਇਆਂ ਨੂੰ। Daily Report TV ਦਾ ਹੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇੱਥੇ ਸਾਨੂੰ ਆ ਕੇ ਸਾਡੀ ਖਬਰਸਾਰ ਲੈਣ ਪੁੱਜੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ। ਤੇ ਕਿਵੇਂ ਦੇਖਦੇ ਹੋ ਵੀਰ, ਜਿਮਨੀ ਚੋਣ ਆ, ਪਹਿਲਾਂ ਤੋਂ ਹੀ ਲੰਮੇ ਸਮੇਂ ਤੋਂ ਗਿੱਦੜਬਾਹਾ ਜਿਹੜੀ ਸੀਟ ਆ ਇਹ ਹੌਟ ਸੀਟ ਮੰਨੀ ਜਾਂਦੀ ਆ, ਤੇ ਇਸ ਵਾਰ ਤਾਂ ਜਿਮਨੀ ਚੋਣ ਹੋਣ ਕਰਕੇ ਹੋਰ ਵੀ ਹੌਟ ਹੋ ਗਈ ਆ। ਹਵਾ ਕਿਹੜੇ ਪੱਖ ਦੇ ਵਿੱਚ ਵਗਦੀ ਨਜ਼ਰ ਆ ਰਹੀ ਆ?
ਪਹਿਲੀ ਗੱਲ ਤਾਂ ਵੀਰ ਜੀ, ਜਿਹੜੀ ਤੁਸੀਂ ਜਿਮਨੀ ਚੋਣ ਆ, ਗਿੱਦੜਬਾਹਾ ਨੇ ਪਹਿਲਾਂ 1995 ਚ ਵੀ ਬਹੁਤ ਤਕੜੀ ਇੱਕ ਜਿਮਨੀ ਚੋਣ ਹੰਢਾਈ ਸੀਗੀ।
ਹਾਂਜੀ।
ਪਰ ਉਹਦੇ ਮੁਕਾਬਲੇ ਇਹ ਜਿਮਨੀ ਚੋਣ ਕੁਛ ਵੀ ਨਹੀਂ ਸੀ।
ਠੀਕ ਹੈ ਜੀ।
ਉਸ ਟਾਈਮ ਕਾਂਗਰਸ ਦੀ ਸਰਕਾਰ ਸੀ, ਸਾਡੇ ਬਹੁਤ ਕੁਝ ਬੇਅੰਤ ਸਿੰਘ ਮੁੱਖ ਮੰਤਰੀ ਆ ਕੇ ਬੈਠਾ ਰਹਿੰਦਾ ਸੀ, ਕਰਦਾ ਰਹਿੰਦਾ ਸੀ ਵੀ ਤੁਸੀਂ ਇਹ ਦੱਸੋ ਵੀ 95 ਦੀ ਜਿਮਨੀ ਚੀਜ਼ ਕੀ ਤੁਹਾਨੂੰ ਚਾਹੀਦੀ ਹੈ।
ਹਾਂਜੀ।
ਪਰ ਇਸ ਜਿਮਨੀ ਚੋਣ 'ਚ ਤਾਂ ਰਾਜਾ ਵੜਿੰਗ ਜੀ ਦੇ ਘਰਾਂ ਵਾਲੀ ਬੀਬੀ ਅਮਰਤਾ ਵੜਿੰਗ ਜੀ ਅੱਗੇ ਜਾ ਰਹੇ ਆ।
ਅੱਛਾ।
ਵਧੀਆ ਉਹਨਾਂ ਦੀ ਕੰਪੇਨਿੰਗ ਚੱਲ ਰਹੀ ਆ, ਸਭ ਕੁਝ ਆਲ ਓਕੇ ਆ। ਤੇ ਜਿਹੜੇ ਲੋਕ ਕਹਿੰਦੇ ਸੀ, ਕਈ ਲੋਕਾਂ ਦਾ ਇਹ ਵਿਚਾਰ ਸੀ ਵੀ ਸੁਖਬੀਰ ਬਾਦਲ ਜੀ ਜੇ ਉੱਠ ਕੱਢਦੇ ਤਾਂ ਥੋੜੀ ਜੀ ਅਮਰਤਾ ਜੀ ਨੂੰ ਆਸਾਨੀ ਹੁੰਦੀ ਜਿੱਤਣ ਨੂੰ, ਕਿਉਂਕਿ ਉਹ ਅਕਾਲੀ ਦਲ ਹੈ।
ਅੱਛਾ।
ਪਰ ਅਸੀਂ ਇਹ ਹਿਸਾਬ ਲਾਇਆ ਵੀ ਜਿੰਨੇ ਵੀ ਤੁਸੀਂ ਵੇਖੋਗੇ, ਕਿਸੇ ਵੀ ਪਿੰਡ ਜਾਓ, ਮੈਂ ਬਾਈ ਜੀ ਰਾਜਾ ਵੜਿੰਗ ਜੀ ਦਾ ਤੇ ਬੀਬਾ ਜੀ ਅਮਰਤਾ ਵੜਿੰਗ ਜੀ ਦਾ ਇੰਨਾ ਕੁ ਹਾਰਡ ਵਰਕ ਚੱਲ ਰਿਹਾ ਵੀ ਇਸ ਟਾਈਮ ਸਾਡੇ ਨਗਰ ਤੋਂ ਵੀ ਉਹ ਉੱਪਰ ਜਾ ਰਹੇ ਆ। ਤੇ ਮੈਂ ਆਸੇ-ਪਾਸੇ ਦੇ ਪਿੰਡਾਂ ਵਿੱਚ ਵੀ ਜਾਣਾ ਰਹਿਣਾ ਤੇ ਮੈਨੂੰ ਪਤਾ ਲੱਗਾ ਵੀ ਹਰ ਥਾਂ ਬੀਬੀ ਅਮਰਤਾ ਵੜਿੰਗ ਜੀ ਅੱਗੇ ਜਾ ਰਹੇ ਆ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਆ ਵੀਰੇ? ਇੱਕ ਬਦਲਾਅ ਨਾਮ ਦੀ ਲਹਿਰ ਉੱਠੀ ਸੀ, 2.75 ਸਾਲ ਪਹਿਲਾਂ ਸਰਕਾਰ ਬਣੀ ਸੀ, ਲੋਕਾਂ ਨੇ 92 ਵਿਧਾਇਕ ਚੁਣੇ ਸੀਗੇ, ਤੇ ਉਹਨਾਂ ਦੀ ਸਰਕਾਰ ਦੀ 2.75 ਸਾਲ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ?
ਸਰਕਾਰ ਪੂਰੀ ਤਰ੍ਹਾਂ ਨਾਕਾਮ ਹੈ। ਉਹ ਤਾਂ ਆਂਹਦੇ ਸੀਗੇ ਪਹਿਲਾਂ ਤਾਂ ਅਸੀਂ ਆਮ ਘਰਾਂ ਦੇ ਨੂੰ ਟਿਕਟ ਦੇਣੀ ਆ। ਪਹਿਲਾਂ ਤੁਸੀਂ ਗਿੱਦੜਬਾਹਾ ਜਿਮਨੀ ਚੋਣ ਦੀ ਫੇਰ ਗੱਲ ਆ ਜਾਊ ਜੀ ਵੀ ਸੁਖਜਿੰਦਰ ਕੌਣੀ ਵਰਗੇ ਵਿਚਾਰੇ ਦਰੀਆਂ ਵਿਛਾਉਂਦੇ ਰਹਿ ਗਏ, ਪ੍ਰਿਤਪਾਲ ਸ਼ਰਮਾ ਪਿਛਲੀ ਇਲੈਕਸ਼ਨ ਲੜ ਕੇ ਛੱਡ ਗਿਆ। ਉਹੀ ਕਲਚਰ ਆ ਜੀ, ਉਹੀ ਆ, ਕਿਹੜਾ ਬਦਲਾਅ ਆਉਣਾ ਸੀ? ਉਹੀ ਬੱਸਾਂ ਵਾਲਿਆਂ ਨੂੰ, ਬਾਈ ਜੀ ਹਰਦੀਪ ਡਿੰਪੀ ਢਿੱਲੋਂ ਨੂੰ ਉੱਧਰੋਂ ਛੱਡ ਕੇ ਇੱਧਰ ਆ ਗਏ, ਤਰਨਾਟ ਬੰਦਿਆਂ ਨੂੰ ਫੇਰ ਇਹਨਾਂ ਨੇ ਟਿਕਟਾਂ ਦਿੱਤੀਆਂ, ਆਮ ਬੰਦੇ ਨੂੰ ਕੋਈ ਨਹੀਂ ਟਿਕਟ ਦਿੰਦਾ ਜੀ। ਇਹ ਸਾਰੇ ਨਾ ਗੱਲਾਂ ਦੇ ਲਿਫਾਫੇ ਹੀ ਆ ਬਸ। ਤੇ ਜਿਹੜੀ ਤੁਸੀਂ ਕਹਿੰਦੇ ਸਰਕਾਰ ਨਾਕਾਮ ਦੀ ਗੱਲ, ਨਾਕਾਮ ਤਾਂ ਹੋਈ ਪਈ ਆ ਜੀ। ਆ ਝੋਨੇ ਵੇਲੋ ਹਜੇ ਸਾਡੇ ਮੰਡੀਆਂ 'ਚ ਰੁਲੀ ਜਾਂਦੇ ਆ। ਜਿਹੜੇ ਬੰਦੇ ਨੇ ਕਿਸੇ ਨੇ ਮਾੜਾ ਮੋਟਾ ਝੋਨਾ ਵੇਚ ਵੀ ਲਿਆ, ਵੱਟ ਵੀ ਲਿਆ, ਉਹ ਕਣਕ ਬੀਜਣ ਨੂੰ ਤਰਸੀ ਜਾਂਦਾ। ਉੱਤੋਂ ਮੌਸਮ ਵੇਖੋ ਕਿ ਜਾਈ, ਅੱਗਾਂ ਦੇ ਸਾਡੇ ਤੇ ਪਰਚੇ ਹੋਈ ਜਾਂਦੇ ਆ। ਹੋਰ ਸਾਨੂੰ ਬਦਲਾਅ ਕੀ ਹੈ? ਬਹੁਤ ਵੱਡਾ ਬਦਲਾਅ ਵੀ ਮੰਡੀਆਂ 'ਚ 10 ਸਾਲ ਕੈਪਟਨ ਸਰਕਾਰ ਦੀ ਸਰਕਾਰ ਰਹੀ ਆ, ਘੰਟਾ ਨਹੀਂ ਜੱਟ ਜ਼ਿਮੀਂਦਾਰ ਜਾ ਕੇ ਰੁਕਦਾ ਹੀ। ਤੇ ਹੁਣ ਬਦਲਾਅ ਤਾਂ ਹੈਗਾ, ਉਧਰੋਂ ਲੋਕ ਮੰਡੀਆਂ 'ਚ ਲਾਈਨਾਂ 'ਚ ਲੱਗੇ ਪਏ ਆ ਵੀ ਝੋਨਾ ਵਿਕ ਜੇ, ਉਧਰੋਂ ਡੀਏਪੀ ਨਹੀਂ ਮਗਰ ਭੱਜੇ ਫਿਰਦੇ। ਇਦੋਂ ਵੱਡਾ ਬਦਲਾਅ ਕੀ ਆਊਗਾ?
ਤੇ ਤੀਸਰਾ ਉਮੀਦਵਾਰ ਜੇਕਰ ਗੱਲ ਕਰੀਏ ਮਨਪ੍ਰੀਤ ਬਾਦਲ ਨੂੰ ਕਿਵੇਂ ਦੇਖਦੇ ਹੋ?
ਉਹਦੇ ਤਾਂ ਜੀ ਕਹਿਣਾ ਹੀ ਕੀ ਆ।
ਚਲੋ ਉਹਦੇ ਬਾਰੇ ਪਾ ਦਿਓ ਚਾਨਣਾ, ਲੰਮਾ ਟਾਈਮ ਤੁਹਾਡੇ ਜਿਹੜਾ ਹਲਕੇ ਦੇ ਵਿੱਚ ਉਹਨਾਂ ਨੇ ਹੰਢਾਇਆ।
ਲੰਮਾ ਟਾਈਮ ਜੀ, ਅਸੀਂ ਵੀ ਕਿਸੇ ਟਾਈਮ ਮਨਪ੍ਰੀਤ ਬਾਦਲ ਨਾਲ ਹੁੰਦੇ ਸੀਗੇ ਜੀ।
ਅੱਛਾ ਜੀ।
ਪਰ ਉਹਨੇ ਤਾਂ ਟਪੂਸੀਆਂ ਮਾਰੀ ਜਾਂਦਾ ਜੀ ਐਵੇਂ ਐਡਾ ਵੱਡਾ। ਹੁਣ ਬੀਜੇਪੀ ਦੇ ਹੁਣ ਸਾਡੇ 700 ਦਾ ਕਿਸਾਨ ਮਰਾ ਤੇ ਉੱਥੇ ਜੀ।
ਅੱਛਾ ਜੀ।
ਹੈਂ, ਦੱਸੋ ਅਸੀਂ ਕਿਹੜੇ ਮੂੰਹ ਨਾਲ ਬੀਜੇਪੀ ਨੂੰ ਵੋਟ ਪਾਈਏ?
ਉਹਦਾ ਕਹਿੰਦਾ ਮੈਂ ਵਰਕ।
ਝੋਨਾ ਸਾਡਾ ਮੰਡੀਆਂ 'ਚ ਰੁਲੀ ਜਾਂਦਾ ਹੈਂ। ਅਸੀਂ ਹੁਣ ਦੱਸੋ ਵੀ ਸਾਨੂੰ ਇੱਕ ਤਾਂ ਦੱਸੇ ਵੀ ਆਹ ਗੱਲ ਆ, ਠੀਕ ਆ ਵੀ ਕਿਹਨਾਂ ਲੈਂਦੇ। ਉਹ ਪਹਿਲਾਂ ਸਾਡਾ 20 ਸਾਲ ਨੁਮਾਇੰਦਗੀ ਕਰ ਗਿਆ, ਚਲਾ ਗਿਆ। ਅਸੀਂ ਉਦੋਂ ਬੇਸਮਝ ਸੀਗੇ 95 ਵੇਲੇ ਉਹ ਜਿੱਤ ਬੈਠਾ। ਜੇ ਉਦੋਂ ਬਿਆਸ ਸਿੰਘ ਦੀ ਸਰਕਾਰ 'ਚ ਕਿਹਨਾਂ ਲੈਂਦੇ ਉਹਨੂੰ ਕਿਹਨਾਂ ਲੈਂਦੇ ਫਤਵਾ ਜਾਰੀ ਹੋ ਗਿਆ ਤੇ ਪਰ ਉਹਦੀ ਗੱਲ ਤੁਸੀਂ ਨਾ ਹੀ ਕਰੋ ਜੀ, ਐਵੇਂ ਉਹਦੇ ਬਾਰੇ ਕੋਈ ਪੁੱਠਾ ਸਿੱਧਾ ਲਫ਼ਜ਼ ਕੱਢਣ ਤੋਂ ਗੁਰੇਜ਼ ਹੀ ਕਰੀਏ ਜੀ। ਐਵੇਂ ਮੈਂ ਮੈਂਬਰ ਪੰਚਾਇਤ ਆ ਸਾਬਕਾ ਸੁਖਨਾ ਅਬਲੂ ਦਾ ਜੀ, ਤੇ ਵੀ ਉਹਦੀ ਤਾਂ ਬਸ।
ਅੱਛਾ, ਠੀਕ ਠੀਕ। ਨਹੀਂ, ਆਪਾਂ ਸ਼ਬਦਾਂ ਨੂੰ ਲਿਆਕਤ ਦੇ ਵਿੱਚ ਹੀ ਵਰਤਾਂਗੇ। ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਾਈ ਜੀ ਗੁਰਜਿੰਦਰ ਸਿੰਘ ਹੈ, ਮੈਂ ਮੌਜੂਦਾ ਪੰਚਾਇਤ ਮੈਂਬਰ ਆ।
ਅੱਛਾ, ਮੌਜੂਦਾ ਕਿਵੇਂ ਕੀ ਲੱਗਦੀ ਹਵਾ ਗਿੱਦੜਬਾਹਾ ਦੀ?
ਹਵਾ ਤਾਂ ਵੀਰੇ ਰਾਜੇ ਵੜਿੰਗ ਦੇ ਹੱਕ 'ਚ ਹੀ ਆ, ਕਿਉਂਕਿ ਅਸੀਂ ਵੀਰੇ ਤੁਹਾਨੂੰ ਸਹੀ ਦੱਸਾਂ, ਮੈਂ ਕਾਂਗਰਸ ਪਾਰਟੀ ਨਾਲ ਜੁੜਿਆ ਹਾਂ 2012 ਤੋਂ, 1988।
ਅੱਛਾ ਅੱਛਾ, ਫਿਰ ਤਾਂ ਪਾਰਟੀ ਨਾਲ ਜੁੜੇ ਤਾਂ ਪਾਰਟੀ ਦੀ ਗੱਲ ਹੀ ਕਰੋਗੇ।
ਹਾਂਜੀ, ਨਹੀਂ, ਪਾਰਟੀ ਦੀ ਗੱਲ ਕਰਾਂਗੇ ਤਾਂ 1988 ਤੋਂ ਜੁੜਿਆ ਹੋਇਆ ਜੀ, ਠੀਕ ਹੈ ਜੀ।
ਅੱਛਾ
2012 ਤੋਂ ਰਾਜੇ ਵੜਿੰਗ ਨਾਲ ਜੁੜੇ ਹੋਏ ਆ।
ਅੱਛਾ,
ਰਾਜਾ ਵੜਿੰਗ ਦੇ ਕੰਮਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਆ ਜੀ।
ਠੀਕ ਹੈ।
17 ਤੋਂ 22 ਤੱਕ ਸਰਕਾਰ ਰਹੀ, ਪੂਰੀ ਤਰ੍ਹਾਂ ਸੰਤੁਸ਼ਟ ਆ ਜੀ। ਵਾਧੂ ਸਾਡੇ ਵੱਲ ਕੰਮ ਹੋਏ ਜੀ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ 2.75 ਸਾਲ?
ਬਿਲਕੁਲ ਫੇਲ ਹੀ। ਉਹੀ ਭਗਵੰਤ ਮਾਨ ਜੀ ਬਾਈ ਜੀ ਕਹਿ ਕੇ ਵੀਆਈਪੀ ਕਲਚਰ ਹੀ। ਭਗਵੰਤ ਮਾਨ ਦੀ ਤੁਸੀਂ ਵੀਡੀਓ ਵੇਖਿਓ ਹੋਣੀ, ਹੂਟਰ ਵਜਾ ਵਜਾ ਕੇ ਦਿਖਾਉਂਦਾ ਹੁੰਦਾ ਸੀਗਾ ਵੀ ਚੌਂਕਾ 'ਚ ਵੱਜ ਕੇ ਆਮ ਲੋਕ ਖੜੇ ਹੁੰਦੇ ਸੀ ਮੋਟਰਸਾਈਕਲ ਲਈ।
ਅੱਛਾ,
ਉਹੀ ਹਾਲ ਹੋਣਾ ਜੀ, ਉਦੋਂ ਜ਼ਿਆਦਾ ਹੀ ਬੁਰਾ ਹਾਲ ਆ।
ਤੇ ਹੁਣ ਉਹ ਹਾਲ ਆਪ ਕਰ ਰਹੇ ਆ। ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਜੱਗਾ ਸਿੰਘ ਜੀ।
ਅੱਛਾ, ਕਿਵੇਂ ਦੇਖਦੇ ਹੋ ਗਿੱਦੜਬਾਹਾ ਦੀ ਹਵਾ ਕੀ ਕਹਿੰਦੀ ਹੈ?
ਰਾਜੇ ਵੜਿੰਗ ਦੀ।
ਅੱਛਾ, ਤੇ ਬਾਕੀ ਉਮੀਦਵਾਰਾਂ ਦੀ ਜੇ ਗੱਲ ਕਰੀਏ, ਕਿਉਂਕਿ ਤੁਹਾਡੇ ਕੋਲ ਤਾਂ ਉਮੀਦਵਾਰ ਵੀ ਪੁਰਾਣੇ ਆ, ਜੇ ਗੱਲ ਮਨਪ੍ਰੀਤ ਬਾਦਲ ਦੀ ਕਰੀਏ, ਉਹ ਕਹਿੰਦੇ ਅਸੀਂ 4 ਵਾਰ ਇੱਥੋਂ ਦੇ ਵਿਧਾਇਕ ਰਹੇ ਆ।
ਨਹੀਂ, ਪਹਿਲਾਂ ਰਹਿ ਚੁੱਕਾ, ਹੁਣ ਨਹੀਂ।
ਅੱਛਾ, ਕਿੰਨੇ ਕੁ ਕੰਮ ਉਹਨਾਂ ਨੇ ਆਪਦੇ ਵਿਧਾਇਕੀ ਦੇ ਵਿੱਚ ਕੀਤੇ?
ਉਦੋਂ ਨਹੀਂ ਇੰਨੇ ਕੋਈ ਚੰਗੇ ਕੀਤੇ ਸੀ ਕੋਈ ਬਾਹਲੇ।
ਡਿੰਪੀ ਢਿੱਲੋਂ ਦੀ ਗੱਲ ਕਰੀਏ ਤਾਂ ਅਕਾਲੀ ਦਲ ਚੋਂ ਆਮ ਆਦਮੀ ਪਾਰਟੀ 'ਚ ਚਲੇ ਗਏ ਆ, ਉਹਨਾਂ ਕੋਲੇ ਕੋਈ ਪਾਵਰ ਤਾਂ ਨਹੀਂ ਆਈ, ਪਰ ਉਹ ਕਹਿੰਦੇ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਤੇ ਹਲਕਾ ਇੰਚਾਰਜ ਲਾਇਆ ਸੀ ਵੀ ਮੈਂ ਬਿਨਾਂ ਪਾਵਰ ਤੋਂ ਬਹੁਤ ਕੰਮ ਕਰਾਏ ਆ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਉਹ ਪਰ ਕੰਮ ਇੰਨਾ ਨਹੀਂ ਹੋਇਆ ਕੋਈ ਕਿਸੇ ਦਾ, ਜੇ ਕੀਤਾ ਤਾਂ ਛੋਟਾ ਮੋਟਾ ਤਾਂ ਕੀ ਗਿਣਨਾ ਨਹੀਂ ਚਾਹੀਦਾ ਗਾ, ਹਨਾ।
ਅੱਛਾ, ਕੋਈ ਵੱਡਾ।
ਹਾਂ, ਇੱਥੇ ਰਾਜਾ ਵੜਿੰਗ ਜਿੱਤੂਗਾ।
ਅੱਛਾ, ਬਜ਼ੁਰਗੋ, ਕੀ ਨਾਮ ਕੀ ਹੈ? ਕੋਈ ਗੱਲ ਨਹੀਂ ਮਾੜਾ ਬਾਈ ਜੀ, ਇੱਧਰ ਆ ਜਾਓ। ਕੋਈ ਗੱਲ ਨਹੀਂ, ਦੱਸ ਦਿਓ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ, ਕਲਕੱਤਾ।
ਅੱਛਾ।
ਤੇ ਮੈਂ ਪੁਰਾਣਾ 50-60 ਸਾਲ ਤੋਂ ਕਾਂਗਰਸ ਨਾਲ ਜੁੜਿਆ।
ਅੱਛਾ।
ਤੇ ਕਾਂਗਰਸ ਨਾਲ ਜੁੜਿਆ ਤੇ ਗੱਲ ਕੰਮ ਆ ਜਿਹੜੇ ਰਾਜਾ ਜੀ ਦਾ ਸਾਡੇ 10 ਸਾਲ 11 ਸਾਲ ਹੋ ਗਏ ਕੰਮ ਕਰ ਰਹੇ ਆ, ਵਧੀਆ ਕੰਮ ਕਰ ਰਹੇ ਆ। ਦੂਜੀਆਂ ਦਾ ਵਿਖਾਵੇ ਕਰੀ ਜਾਂਦੇ, ਹੋਰ ਕੋਈ ਕੰਮ ਨਹੀਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਮੇਲ ਸਿੰਘ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਮੁਕਾਬਲਾ ਕਿਹਦਾ ਕਿਹਦੇ ਨਾਲ ਕਰਾ ਰਹੇ ਹੋ?
ਮੁਕਾਬਲਾ ਤਾਂ ਕਿਸੇ ਦਾ ਵੀ ਨਹੀਂ ਜੀ, ਅੰਮ੍ਰਿਤਾ ਵੜਿੰਗ ਲੈ ਜੂ ਜੀ।
ਅੱਛਾ ਅੱਛਾ, ਨਹੀਂ ਇੱਕ ਤਰਫਾ ਹੀ ਹੈ।
ਹਾਂ, ਉਹ ਕਿਉਂ ਗਰੀਬਾਂ ਦੀ ਬਹੁਤ ਆਵਾਜ਼ ਸੁਣਦੇ ਜੀ। ਇੱਕ ਰਾਜਾ ਵੜਿੰਗ ਹੈ ਜਿੱਥੇ ਜਾ ਕੇ ਗਰੀਬ ਬੋਲ ਸਕਦਾ।
ਇਹ ਜਿਮਨੀ ਚੋਣ ਦੇ ਵਿੱਚ ਤਾਂ ਕਹਿੰਦੇ ਸਰਕਾਰ ਦਾ ਬਹੁਤ ਜ਼ੋਰ ਵੀ ਹੁੰਦਾ।
ਉਹ ਨਹੀਂ ਜੀ ਨਹੀਂ, ਉਹਨੇ ਗਰੀਬ ਦੀ ਗੱਲ ਹੀ ਨਹੀਂ ਕੀਤੀ, 3 ਸਾਲ ਹੋ ਗਏ।
ਅੱਛਾ।
ਕਣਕ ਉਹ ਗਰੀਬਾਂ ਦੀ ਬੰਦ ਕਰਤੀ ਇਹਨੇ, 2 ਰੁਪਏ ਮਿਲਦੀ ਸੀ।
ਅੱਛਾ।
ਗਰੀਬਾਂ ਦਾ ਤਾਂ ਇਹ ਨਾਂ ਹੀ ਨਹੀਂ ਲੈਂਦਾਗਾ ਭਗਵੰਤ ਮਾਨ।
1995 ਵਾਲਾ ਹਾਲ ਬਣਿਆ ਲੱਗਦਾ ਦੁਬਾਰਾ ਫਿਰ ਸੀਐਮ ਪਿੰਡਾਂ ਦੇ ਵਿੱਚ ਫਿਰਦੇ ਆ।
ਉਹ ਨਹੀਂ ਬਣਦਾ, ਇਹਨਾਂ ਤੋਂ ਨਹੀਂ ਬਣਦਾ ਜੀ। ਉਹ ਬੇਅੰਤ ਸਿੰਘ ਹੀ ਬਣਾ ਗਿਆ ਸੀਗਾ।
ਉਹ ਬਿਆਨ ਹੀ ਬਣਾ ਗਿਆ।
ਹਾਂ, ਇਹਨਾਂ ਤੋਂ ਨਹੀਂ ਬਣਦਾਗਾ।
ਹਾਂ ਬਾਪੂ ਜੀ, ਆ ਜਾਓ ਅੱਗੇ। ਕੀ ਕੋਈ ਗੱਲ ਨਹੀਂ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਤੇਜਾ ਸਿੰਘ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਕੀ ਮਾਹੌਲ ਆ ਪਿੰਡਾਂ ਦੇ ਵਿੱਚ?
ਅਸੀਂ ਤਾਂ ਜੀ ਰਾਜੇ ਵੜਿੰਗ ਨੂੰ ਵੋਟ ਪਾਵਾਂਗੇ।
ਅੱਛਾ, ਨਹੀਂ 1995 ਵਾਲਾ ਇਲੈਕਸ਼ਨ ਵੀ ਵੇਖਿਆ ਹੋਊਗਾ, ਉਸੇ ਤਰ੍ਹਾਂ ਦਾ ਲੱਗਦਾ ਕਿ ਐਤਕੀ ਇਸ ਵਾਰ ਕੁਝ ਫਰਕ ਲੱਗਦਾ?
ਨਹੀਂ ਨਹੀਂ, ਇੱਕੋ ਚੀਜ਼ ਆ ਜੀ, ਇੱਕੋ ਚੀਜ਼ ਆ।
ਹਾਂਜੀ।
ਬਹੁਤ ਬਹੁਤ ਵੋਟਾਂ ਤੇ ਜਿੱਤੂਗਾ ਰਾਜਾ ਵੜਿੰਗ।
ਅੱਛਾ, ਵੱਡੀ ਲੀਡ।
ਹਾਂ, ਸਾਨੂੰ ਮੁਕਾਬਲਾ ਤਾਂ ਥੋੜਾ ਜਿਹਾ ਡਿੰਪੀ ਨਾਲ ਹੀ ਆ।
ਕੀ ਮੁਕਾਬਲਾ ਕੀ ਨਾ ਕਰਾਉਂਦੇ? ਅੱਛਾ, ਮੌਜੂਦਾ ਸਰਕਾਰ ਨੇ ਕਰਾ ਰਹੇ ਹੋ।
ਹਾਂ ਹਾਂ ਹਾਂ, ਉਹ ਤਾਂ ਜੀ ਕੋਈ ਸਾਡੇ ਕੋਲ ਕੋਈ ਨਾ ਤਾਂ ਨਹੀਂ।
ਮਨਪ੍ਰੀਤ ਬਾਦਲ ਦਾ ਕੀ ਹਾਲ ਹੈ ਜੀ? ਅੱਛਾ, ਉਹ ਪਿੰਡਾਂ 'ਚ ਤੁਹਾਡੇ ਇੱਥੇ ਗੇੜਾ ਗੂੜਾ ਮਾਰਦੇ ਆ ਹੁੰਦੇ?
ਹਾਂ ਹਾਂ, ਮਾਰਦੇ ਆ, ਅਸੀਂ ਕਦੇ ਗਏ ਨਹੀਂ।
ਅੱਛਾ ਅੱਛਾ,
ਜਦੋਂ ਅਸੀਂ ਵੋਟ ਹੀ ਨਹੀਂ ਪਾਉਣੀ ਸੀ, ਜਾਈਏ ਵੀ ਕਿਉਂ?
ਠੀਕ ਠੀਕ।
ਠੀਕ ਹੈ ਨਾ?
ਅੱਛਾ, ਤੁਸੀਂ ਪੂਰੇ ਡਟੇ ਹੋ ਕਾਂਗਰਸ ਪਾਰਟੀ ਲਈ?
ਜਾਂ ਪੂਰੇ ਪੱਕੇ ਨਾ, ਅਸੀਂ ਬਿਨਾਂ ਕਾਂਗਰਸ ਤੋਂ ਅਸੀਂ ਵੋਟ ਪਾਉਂਦੇ ਹੀ ਨਹੀਂ ਕਿਸੇ ਦੀ।
ਹੋਰ ਵੀ ਬਾਈ ਮੌਜੂਦ ਆ, ਆਜੋ ਜੀ, ਆਜੋ ਬਾਈ ਜੀ ਇੱਥੇ ਆਜੋ ਆਜੋ ਆਜੋ। ਕੀ ਨਾਮ ਕੀ ਹੈ ਬਾਈ ਤੁਹਾਡਾ?
ਜਸਵੀਰ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ, ਕੀ ਕਹਿੰਦੀ ਹਵਾ ਗਿੱਦੜਬਾਹਾ ਦੀ ਕੀ ਹੈ?
ਆਵਾ ਤਾਂ ਬਈ ਅਸੀਂ ਤਾਂ ਰਾਜੇ ਨੂੰ ਜਾਣਦੇ, ਦੂਜੇ ਲੀਡਰ ਆਉਂਦੇ ਹੀ ਨਹੀਂ।
ਅੱਛਾ, ਪਿੰਡਾਂ 'ਚ ਉਹ ਵਰਕ ਨਹੀਂ ਕਰਦੇ?
ਆਹ ਉਹ ਤਾਂ ਸਾਡੇ
ਡਿੰਪੀ ਢਿੱਲੋਂ ਕਾ ਪਰਿਵਾਰ ਕਹਿੰਦੇ ਬਹੁਤ ਵਿਚਰਦਾ, ਦੁੱਖ ਸੁੱਖ ਤੇ ਹਰੇਕ ਦੇ ਖੜਦਾ, ਉਹ ਤਾਂ ਹਰ ਆਪਦੇ ਬਿਆਨ ਦੇ ਵਿੱਚ ਹੀ ਇਹ ਗੱਲ ਕਰਦੇ ਆ। ਤੁਹਾਡੇ ਪਿੰਡਾਂ 'ਚ ਨਹੀਂ ਵਿਚਰਦੇ?
ਨਹੀਂ ਜੀ, ਆਹ ਤਗੜਿਆਂ ਦੇ ਆਉਂਦੇ ਜੀ, ਅਸੀਂ ਤਾਂ ਰਾਜੇ ਦੀ ਕੁਰਸੀ ਸਿੱਧੇ ਹੀ ਵੜ ਜਾਂਦੇ ਜਾ ਕੇ, ਸਾਨੂੰ ਕੋਈ ਬੁਲਾਉਂਦਾ ਹੀ ਨਹੀਂ।
ਅੱਛਾ, ਤੇ ਮਨਪ੍ਰੀਤ ਬਾਦਲ ਦੀ ਜੇਕਰ ਗੱਲ ਕਰੀਏ ਤਾਂ?
ਹੂੰ। ਨਾ, ਘਰ ਹੀ ਨਹੀਂ ਵੇਖਿਆ ਸੀ ਉਹਨਾਂ ਦਾ ਜੀ।
ਅੱਛਾ, ਨਹੀਂ ਚਾਰ ਵਾਰ ਉਹ ਕਹਿੰਦੇ ਇੱਥੋਂ ਦੇ ਅਸੀਂ ਵਿਧਾਇਕ ਰਹੇ ਆ ਇਸ ਗਿੱਦੜਬਾਹਾ ਹਲਕੇ ਦੇ।
ਨਾ ਮਾਰ ਡਿੰਪੀ ਨੇ ਵੇਖ। ਸਾਡੇ ਸੁਨੇਹਾ ਕਰ ਦਈਏ ਵੀ ਸਾਡੇ ਮਰਗ ਹੋ ਗਈ ਫਲਾਣੇ ਦੇ, ਵੀ ਤੁਸੀਂ ਜਾਓ, ਉਹਨੇ ਦੇ ਅੱਜ ਨਹੀਂ ਤਾਂ ਦੂਜੇ ਦਿਨ ਆ ਜਾਣਾ।
ਅੱਛਾ, ਰਾਜੇ ਵੜਿੰਗ।
ਰਾਜੇ ਵੜਿੰਗ ਨੇ, ਹੋਰ ਕੋਈ ਲੀਡਰ ਹੀ ਨਹੀਂ ਆਉਂਦਾ ਗਾ।
ਗਿੱਦੜਬਾਹਾ ਦੀ ਆਵਾਜ਼ ਹੀ ਅੱਜ ਸੁਖਨਾ ਅਬਲੂ ਪਿੰਡ ਦੇ ਵਿੱਚ ਸੀਗੇ। ਵਿਚਾਰ ਚਰਚਾ ਤੁਸੀਂ ਆਪ ਸਾਰੇ ਵੀਰਾਂ ਨਾਲ ਆਪਾਂ ਕੀਤੀ ਆ ਤੇ ਇਸੇ ਲੜੀ ਦੇ ਤੇ ਅਗਲੇ ਪਿੰਡਾਂ ਦੇ ਵਿੱਚ ਤੁਹਾਨੂੰ ਫੇਰ ਮਿਲਾਂਗੇ। ਦੇਖਦੇ ਰਹੋ ਡੇਲੀ ਰਿਪੋਰਟ।